ਹਾਂਜੀ, ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ।
ਮਨ ਵੀਰੇ ਭਰਿਆ ਪਿਆ ਨਾ, ਮੇਰਾ ਦਿਲ ਕਰਦਾ ਮੈਂ ਰੱਜ ਕੇ ਰੋਵਾਂ।
ਕੋਈ ਨਾ, ਕੋਈ ਗੱਲ ਨਹੀਂ।
ਇੰਨਾ ਮੇਰਾ ਮਨ ਦੁਖੀ ਆ। ਇਸ ਟਾਈਮ ਤੇ ਆਪਣਿਆਂ ਦੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਆ ਤੇ ਰੱਬ ਨੇ ਤੁਹਾਨੂੰ ਮੇਰੇ ਆਪਣੇ ਬਣਾ ਕੇ ਭੇਜਿਆ।
ਚਲੋ।
ਇਹਨੂੰ ਦੇਖ ਲਓ ਭਾਈ ਮਹਿਕ ਨੂੰ, ਇਹ ਨਾ ਮਤਲਬ ਇਹਨੇ ਲੋਕਾਂ ਨੂੰ ਜਮਾਂ ਭੰਬਲ ਭੂਸੇ ਪਾ ਰੱਖਿਆ। ਹੁਣ ਬਸ ਇਹਨੂੰ ਆਏਂ ਆ ਵੀ ਮੈਂ ਵਿਊ ਖੱਟ ਲਾਂ, ਇਹ ਸਾਰਾ ਵਿਊਆਂ ਦਾ ਚੱਕਰ ਆ ਵੀ ਚੰਗੇ ਪੈਸੇ ਬਣਨ ਲੱਗ ਜਾਣਗੇ। ਚੱਲ ਜੇ ਤੇਰੇ ਨਾਲ ਕੁਛ ਵੀ ਹੋਇਆ ਹਨਾ, ਫਿਰ ਤੂੰ ਲੋਕਾਂ ਦੇ ਸਾਹਮਣੇ ਸੱਚ ਦੱਸ ਕਿਉਂ ਨਹੀਂ ਰਹੀ ਜਦੋਂ ਤੂੰ ਸੋਸ਼ਲ ਮੀਡੀਆ ਤੇ ਆ ਹੀ ਗਈ ਆ? ਲੋਕ ਇਹਨੂੰ ਕਮੈਂਟ ਕਰ ਕਰਕੇ, ਇਹਨੂੰ ਪੁੱਛ ਪੁੱਛ ਕੇ ਥੱਕ ਗਏ। ਬਸ ਇਹ ਨਾ ਹਿੰਟ 'ਚ ਦੇਈ ਜਾਂਦੀ ਆ ਵੀ ਨਾ ਮੇਰੇ ਸਹੁਰਾ ਪਰਿਵਾਰ ਮੇਰੇ ਨਾਲ ਆ, ਨਾ ਮੇਰੇ ਪੇਕਿਆਂ ਦਾ ਕੋਈ ਨਾਲ ਆ, ਪਰ ਇਹ ਕਿਸੇ ਨੂੰ ਸੱਚ ਨਹੀਂ ਦੱਸ ਰਹੀ, ਬਸ ਵਿਊ ਇਕੱਠੇ ਕਰ ਰਹੀ ਹੈ।
ਮੁੰਡਾ ਹੋ ਗਿਆ, ਕੁੜੀ ਹੋ ਗਈ, ਛਾਈਆਂ ਹੋ ਗਈਆਂ, ਰੰਗ ਕਾਲਾ ਹੋ ਗਿਆ, ਏਦਾਂ ਹੋ ਗਿਆ, ਉੱਦਾਂ ਹੋ ਗਿਆ। ਜੋ ਪਰਮਾਤਮਾ ਨੇ ਦੇਤਾ ਸਭ ਸਿਰ ਮੱਥੇ, ਰਾਜੀ ਖੁਸ਼ੀ ਉਹਦੇ
ਹੁਣ ਆਹ ਦੇਖ ਲਓ ਚਤਰੋ, ਇਹ ਇੱਕ ਪਾਸੇ ਤਾਂ ਕਹਿ ਰਹੀ ਆ ਵੀ ਲੋਕ ਮੈਨੂੰ ਕਮੈਂਟਾਂ ਦੇ ਵਿੱਚ ਕਹਿ ਰਹੇ ਨੇ ਵੀ ਤੇਰੇ ਛਾਈਆਂ ਪੈ ਗਈਆਂ, ਤੇਰਾ ਰੰਗ ਕਾਲਾ ਹੋ ਗਿਆ, ਗੈਸ ਲਾ ਰਹੇ ਨੇ ਸਾਰੇ, ਮੁੰਡਾ ਹੋਊਗਾ, ਕੁੜੀ ਹੋਊਗੀ, ਹਨਾ। ਮੈਂ ਤਾਂ ਕੋਈ ਕਮੈਂਟ ਇਹਦੀ ਵੀਡੀਓ ਥੱਲੇ ਪੜ੍ਹਿਆ ਨਹੀਂ ਜਾ ਕੇ ਵੀ ਕਿਸੇ ਨੇ ਕਿਹਾ ਹੋਵੇ ਵੀ ਤੇਰੇ ਕੋਲੇ ਮੁੰਡਾ ਹੋਊਗਾ, ਸਾਰੇ ਲਾਹਨਤਾਂ ਹੀ ਪਾਉਂਦੇ ਨੇ। ਤੇ ਦੂਜੀ ਗੱਲ, ਇਹਨੂੰ ਆਪ ਨੂੰ ਹੀ ਆਏਂ ਆ ਵੀ ਮੇਰੇ ਮੁੰਡਾ ਹੋਵੇ, ਚਾਹੇ ਇਹ ਲੱਖ ਕਹੀ ਜਾਂਦੀ ਹੈ, ਠੀਕ ਹੈ, ਵੱਡੀ ਬਣੀ ਫਿਰਦੀ ਹੈ ਇਹ। ਇਹਨੂੰ ਆਏਂ ਹੈਗਾ ਵੀ ਮੈਂ ਲੋਕਾਂ ਦੀ ਜਿਹੜੀ ਹੈਗੀ ਆ ਵੀ ਲੋਕ ਮੈਨੂੰ ਦੱਸਣ, ਵੀ ਲੋਕ ਮੈਨੂੰ ਕਹਿਣ ਵੀ ਹਾਂ ਹਾਂ ਤੇਰੇ ਮੁੰਡਾ ਹੀ ਹੋਊਗਾ। ਮੈਂ ਅੱਜ ਤੱਕ ਕੋਈ ਕਮੈਂਟ ਨਹੀਂ ਪੜ੍ਹਿਆ।
ਬਾਰੇ ਸਮਝ ਲਓ। ਮੈਂ ਵੀ ਕਿਸੇ ਦੀ ਧੀ ਹੈ, ਹਨਾ, ਕਿਸੇ ਦੀ ਵਾਈਫ ਆ, ਕਿਸੇ ਦੀ ਨੂੰਹ ਹੈ। ਜਦ ਇਹੀ ਨਹੀਂ ਸੋਚ ਰਹੇ ਹੈਗੇ ਗਲਤ ਬੋਲਣ ਲੱਗੇ, ਤਾਂ ਫਿਰ ਮੈਨੂੰ ਇੰਨਾ ਪਤਾ ਵੀ ਆਪਣੀਆਂ ਬਾਰੇ ਵੀ ਨਹੀਂ ਸੋਚਦੇ ਹੋਣੇ ਹੈਗੇ।
ਤੈਨੂੰ ਕਿਸੇ ਦੀਆਂ ਧੀਆਂ ਭੈਣਾਂ ਦੀ ਟੈਨਸ਼ਨ ਲੈਣ ਦੀ ਲੋੜ ਹੈ ਨਹੀਂ। ਅੱਜ ਤੈਨੂੰ ਯਾਦ ਆ ਗਿਆ ਵੀ ਤੂੰ ਕਿਸੇ ਦੀ ਵਾਈਫ ਆ, ਕਿਸੇ ਦੀ ਧੀ ਆ, ਹਨਾ, ਤੇ ਊਂ ਤੂੰ ਸਾਰੇ ਟੱਬਰ ਨੂੰ ਵਲੌਗ ਬਣਾਉਣ ਤੇ ਲਾਤਾ। ਕੀ ਗੱਲ ਆ? ਪਹਿਲਾਂ ਤਾਂ ਤੂੰ ਬੜਾ ਕਹਿੰਦੀ ਹੁੰਦੀ ਸੀ ਵੀ ਜੇ ਮੈਂ ਕਿਤੇ ਕੁਛ ਗਲਤ ਪਾਉਂਗੀ ਜਾਂ ਗਲਤ ਬੋਲੂੰਗੀ, ਤੁਸੀਂ ਮੇਰੀਆਂ ਗਲਤੀਆਂ ਮੈਨੂੰ ਦੱਸੋ, ਮੈਂ ਉਹ 'ਚ ਸੁਧਾਰ ਲਿਆਉਂਗੀ। ਹੁਣ ਕੀ ਹੋ ਗਿਆ? ਹੁਣ ਤੈਨੂੰ ਮਿਰਚਾਂ ਲੜਨ ਲੱਗ ਗਈਆਂ।
ਐਨ ਡਨ ਬਨ ਡਨ, ਦੀਦੀ ਨੇ ਮੇਰੀ ਨੇ ਕਰਤੀ ਤੇ ਮੈਂ ਹੈਂਗਰ ਹੁੰਗਰ ਜੇ ਧਵਾ ਤੇ ਥੋੜੇ ਜਿਹੇ, ਕਿਉਂਕਿ ਇੰਨਾ ਬੈਠ ਵੀ ਨਹੀਂ ਹੁੰਦਾ, ਨਾ ਇੰਨਾ ਜ਼ਿਆਦਾ ਖੜ
ਤੂੰ ਕਿਹੜਾ ਵਲੌਗ ਬਣਾ ਕੇ ਦਿਖਾਇਆ ਗਾ ਵੀ ਹਾਂ ਭਾਈ ਤੂੰ ਸਫਾਈ ਕੀਤੀ ਆ? ਅਸੀਂ ਕਿਵੇਂ ਮੰਨੀਏ ਹੈ ਜਦੋਂ ਅਸੀਂ ਵੇਖਦੇ ਹਾਂ ਤੈਨੂੰ ਬੈਠੀ ਹੁੰਦੀ ਆ, ਉਹੀ ਮਾਰੀ ਜਾਂਦੀ ਆ। ਨਾਲੇ ਤੂੰ ਆ ਗਈ, ਜਦੋਂ ਤੂੰ ਕੰਮ ਕਰਦੀ ਹੋਏਗੀ ਨਾ, ਤੂੰ ਵਲੌਗ ਬਣਾਏਂਗੀ, ਕਿਉਂਕਿ ਤੂੰ ਲੋਕਾਂ ਨੂੰ ਦਿਖਾਉਣਾ ਹੁੰਦਾ ਵੀ ਹਾਂ ਮੈਂ ਕੰਮ ਕੀਤਾ। ਗੱਪ ਮਾਰੀ ਜਾਂਦੀ ਆ ਬੈਠੀ ਇੱਥੇ ਮੂੰਹ ਚੱਕ ਕੇ, ਇਹ ਮੈਂ ਰਸੋਈ ਦੀ ਸਫਾਈ ਕਰਤੀ। ਤੂੰ ਕਿੱਥੇ ਕਰਦੀ ਆ ਹੁਣ ਸਫਾਈਆਂ? ਤੈਨੂੰ ਤਾਂ ਇੱਕ ਕੰਟੈਂਟ ਮਿਲ ਗਿਆ, ਤੂੰ ਪ੍ਰੈਗਨੈਂਟ ਜੋ ਹੈਗੀ ਆ। ਬਸ ਇੱਕ ਡਰਾਮੇ ਕਰੀ ਜਾਂਦੀ ਰਹਿੰਦੀ ਆ। ਮੰਨਿਆ ਕਿ ਪ੍ਰੈਗਨੈਂਟ ਔਰਤ ਨੂੰ ਕੇਅਰ ਦੀ ਲੋੜ ਹੁੰਦੀ ਹੈ, ਥੋੜ੍ਹਾ ਆਪਣਾ ਖਿਆਲ ਰੱਖਣ ਦੀ ਲੋੜ ਹੁੰਦੀ ਆ, ਪਰ ਤੇਰੇ ਵਾਂਗੂ ਤਾਂ ਨਹੀਂ ਵੀ ਵਲੌਗ ਬਣਾਉਂਦੀ ਦਾ ਤਾਂ ਕੁਛ ਦੁਖਦਾ ਨਹੀਂ। ਇਹ ਮੈਥੋਂ ਬੈਠਾ ਨਹੀਂ ਜਾਂਦਾ, ਮੈਥੋਂ ਖੜ੍ਹਾ ਨਹੀਂ ਜਾਂਦਾ, ਜੇ ਮੈਂ ਖੜ੍ਹ ਜਾਂਦੀ ਹਾਂ ਮੈਥੋਂ ਬੈਠਾ ਨਹੀਂ ਜਾਂਦਾ। ਮੰਨਦੇ ਇਹ ਚੀਜ਼ਾਂ ਨੋਰਮਲ ਹੁੰਦੀਆਂ ਨੇ, ਹਾਂ ਦਿੱਕਤ ਆਉਂਦੀ ਆ। ਤੇ ਫਿਰ ਜਦੋਂ ਵਲੌਗ ਬਣਾਉਣਾ ਹੁੰਦਾ ਉਦੋਂ ਅੱਧਾ ਘੰਟਾ ਬੈਠੀ ਰਹਿੰਦੀ ਆ ਵਲੌਗ ਬਣਾਉਣ ਦੇ ਚੱਕਰ ਦੇ ਵਿੱਚ, ਕੈਮਰਾ ਚੱਕ ਕੇ, ਉਹ ਤਾਂ ਤੇਰਾ ਕੁਛ ਦੁਖਦਾ ਨਹੀਂ।
ਅੱਜ ਕੱਲ੍ਹ ਦੇ ਜਿਹੜੇ ਵਲੌਗਰ ਨੇ ਨਾ ਤੇਰੇ ਵਰਗੇ ਟੁੱਚੂ ਜੇ, ਉਹ ਬੱਚਾ ਨਹੀਂ ਕੰਟੈਂਟ ਜੰਮਦੇ ਨੇ। ਤੁਹਾਨੂੰ ਇੱਕ ਕੰਟੈਂਟ ਮਿਲ ਰਿਹਾ, ਹੋਰ ਕੋਈ ਚੱਕਰ ਨਹੀਂ। ਬਾਕੀ ਲੋਕਾਂ ਨੂੰ ਇਹ ਕਰਦੀ ਹੈ ਵੀ ਲੋਕ ਮੈਨੂੰ ਕਹਿ ਰਹੇ ਨੇ, ਗੈਸ ਲਾਉਂਦੇ ਨੇ ਮੇਰੇ ਕੋਲ ਮੁੰਡਾ ਹੋਊਗਾ। ਚਾਹੁੰਦੀ ਇਹ ਆਪ ਆ ਵੀ ਸਾਡੇ ਕੋਲੇ ਮੁੰਡਾ ਹੀ ਹੋਵੇ, ਠੀਕ ਹੈ। ਇਹਨੂੰ ਆਏਂ ਆ ਵੀ ਮੇਰੇ ਮੁੰਡਾ ਹੋਵੇ, ਮੇਰੇ ਕੁੜੀ ਨਾ ਹੋਵੇ, ਚਾਹੇ ਇਹ ਲੱਖ ਕਹੀ ਜਾਂਦੀ ਹੈ ਵੀ ਸਾਨੂੰ ਕੁੜੀ ਦਾ ਮੁੰਡੇ ਦਾ ਕੋਈ ਚੱਕਰ ਨਹੀਂ। ਫਿਰ ਕਹਿੰਦੀ ਲੋਕ ਸਾਡੀ ਬੋਲੀ 'ਤੇ ਬੋਲਦੇ ਨੇ। ਬਈ ਜਦੋਂ ਤੁਸੀਂ ਬੋਲਦੇ ਹੀ ਇਸ ਤਰੀਕੇ ਦੇ ਨਾਲ, ਲੋਕਾਂ ਨੇ ਤਾਂ ਬੋਲਣਾ ਹੀ ਹੈ। ਨਾ ਮੌਕਾ ਦਿਓ ਲੋਕਾਂ ਨੂੰ ਬੋਲਣ ਦਾ।
ਕੈਰੀ ਔਨ ਭਰਾਵੋ, ਚਲੋ ਕਿਸੇ ਦੇ ਮੰਗਤੇ ਦੇ ਸਿਰ ਤੋਂ ਹੀ ਤੁਸੀਂ ਵਿਊ ਖਾ ਰਹੇ ਹੋ, ਪੈਸੇ ਕਮਾ ਰਹੇ ਹੋ, ਚੈਨਲ ਮੋਨੇਟਾਈਜ਼ ਕਰਾ ਰਹੇ ਹੋ ਮੰਗਤਿਆਂ ਦੇ ਸਿਰੋਂ, ਕਿਉਂਕਿ ਤੁਹਾਡੇ ਕੋਲ ਆਪਣਾ ਕੋਈ ਕੰਟੈਂਟ ਹੀ ਹੈ ਨਹੀਂ ਵੀਰੇ, ਤੁਹਾਡੇ ਕੋਲ ਆਪਣਾ ਕੁਝ ਹੈ ਨਹੀਂ।
ਮੈਂ ਅੱਜ ਤੱਕ ਨਾ ਇਹਨੂੰ ਇਹੋ ਜਿਹਾ ਕੁਛ ਬੋਲੀ ਨਹੀਂ ਸੀ, ਪਰ ਅੱਜ ਨਾ ਮੈਨੂੰ ਇਹਨੇ ਬੋਲਣ 'ਤੇ ਮਜਬੂਰ ਕਰਤਾ ਕਿ ਇਹ ਬਾਂਦਰੀ ਜੀ ਨਾ, ਇਹ ਮੱਝ ਜੀ ਆਪਣੇ ਆਪ ਨੂੰ ਹੁਣ ਹੀਰੋਇਨ ਸਮਝਣ ਲੱਗ ਗਈ, ਠੀਕ ਹੈ। ਇਹਨੂੰ ਆਪਾਂ ਆਮ ਲੋਕਾਂ ਨੇ ਹੀ ਇੱਥੋਂ ਤੱਕ ਪਹੁੰਚਾਇਆ, ਇਹਨੂੰ ਲੋਕ ਜਾਣਨ ਲੱਗ ਗਏ, ਇਹਨੂੰ ਚੰਗੇ ਪੈਸੇ ਬਣਨ ਲੱਗ ਗਏ ਅਤੇ ਇਹਦੇ ਵਿੱਚ ਹੁਣ ਆ ਗਿਆ ਹੰਕਾਰ, ਇਹਦੇ 'ਚ ਹੁਣ ਮੈਂ ਬੋਲਣ ਲੱਗ ਗਈ। ਇਹ ਬੋਲਦੀ ਦੇਖ ਲਓ ਕਿਵੇਂ ਆ ਇਹ, ਹੈ ਨਾ। ਤੁਹਾਡੇ ਕੋਲੇ ਕੋਈ ਕੰਟੈਂਟ ਹੈ ਨਹੀਂ, ਮੈਨੂੰ ਡਿਜੀਟਲ ਮੰਗਤੀ ਕਹਿੰਦੇ ਹੋ, ਮੇਰੇ ਸਿਰ ਤੋਂ ਕਮਾਉਂਦੇ ਹੋ, ਡਿਜੀਟਲ ਮੰਗਤੀ ਦੇ ਸਿਰ ਤੋਂ ਹੀ ਤੁਹਾਨੂੰ ਚਾਰ ਪੈਸੇ ਬਣ ਰਹੇ ਨੇ। ਕੀ ਗੱਲ ਆ ਬਈ, ਤੂੰ ਸਾਨੂੰ ਘਰੇ ਆ ਕੇ ਪੈਸੇ ਦੇ ਕੇ ਜਾਂਦੀ ਹੈ? ਇਹ ਇੱਥੇ ਕਿਹਨਾਂ ਦੀ ਗੱਲ ਕਰ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣਾ। ਫਿਰ ਨਾਂ ਲੈ ਕੇ ਗੱਲ ਕਰਦੀ ਨਾ, ਨਾਂ ਕਿਉਂ ਨਹੀਂ ਲੈਂਦੀ? ਨਾਂ ਲੈ ਕੇ ਗੱਲ ਕਰਨੀ ਸੀ ਵੀ ਜਿਹੜੇ ਲਾਈਵ ਆ ਕੇ ਮੈਨੂੰ ਬੋਲਦੇ ਨੇ। ਇਹ ਹੁਣ ਚਾਂਭਲੀ ਫਿਰਦੀ ਆ, ਇਹਨੂੰ ਆਏਂ ਆ ਇਹਨੇ ਇੱਕ ਜਣੇ ਦਾ ਚੈਨਲ ਉਡਾਤਾ ਨਾ, ਇਹਨੂੰ ਆਏਂ ਆ ਵੀ ਮੈਂ ਪਤਾ ਨਹੀਂ ਕਿੱਡੀ ਕੁ ਬਣੀ ਫਿਰਦੀ ਆ। ਐਡੀ ਤੂੰ ਹੈ ਨਹੀਂ, ਲੋਕਾਂ ਦੇ ਸਿਰੋਂ ਹੀ ਚੜ੍ਹੀ ਆ। ਜਿੱਦੇ ਲੋਕ ਅੱਕ ਗਏ ਨਾ, ਲੋਕ ਤੈਨੂੰ ਮਿੰਟ 'ਚ ਥੱਲੇ ਲਾਹ ਦੇਣਗੇ। ਆ ਜਿਹੜਾ ਤੇਰੇ 'ਚ ਹੰਕਾਰ ਬੋਲਣ ਲੱਗ ਗਿਆ, ਇਹੋ ਜਿਹੀਆਂ ਦਾ ਹੰਕਾਰ ਨਾ ਮਿੰਟ 'ਚ ਢਾਲਾ ਪੈ ਜਾਂਦਾ ਹੁੰਦਾ। ਉਦੋਂ ਕਿੱਥੇ ਸੀ ਡਿਜੀਟਲ ਮੰਗਤੀ ਹੈ? ਹੁਣ ਤੂੰ ਤੈਨੂੰ ਮਿਰਚਾਂ ਲੱਗਦੀਆਂ ਜਦੋਂ ਤੈਨੂੰ ਡਿਜੀਟਲ ਮੰਗਤੀ ਕਹਿੰਦੇ ਆ ਤਾਂ। ਉਦੋਂ ਕਿੱਧਰ ਸੀ ਤੇਰਾ ਇਹ ਹੰਕਾਰ, ਜਦੋਂ ਰੋ ਰੋ ਕੇ ਲੋਕਾਂ ਤੋਂ ਸਿੰਪੈਥੀ ਗੇਨ ਕਰਦੀ ਸੀ? ਲੋਕਾਂ ਨੇ ਤੇਰਾ ਘਰ ਵਧੀਆ ਬਣਵਾਤਾ, ਤੈਨੂੰ ਚਾਰ ਪੈਸੇ ਖਾਤਿਆਂ 'ਚ ਪਾਤੇ ਤੇ ਹੁਣ ਤੂੰ ਚਾਂਭਲੀ ਫਿਰਦੀ ਐ। ਆਈ ਵੱਡੀ ਇਹ। ਹੁਣ ਉਦੋਂ ਤਾਂ ਬੋਲਦੀ ਨਹੀਂ ਸੀ ਹੰਕਾਰ ਦੇ ਵਿੱਚ, ਉਹ ਤਾਂ ਮਿੰਨਤਾਂ ਕਰਦੀ ਸੀ, ਪਲੀਜ਼ ਮੈਨੂੰ ਸਪੋਰਟ ਕਰੋ, ਪਲੀਜ਼ ਮੈਨੂੰ ਸਪੋਰਟ ਕਰੋ। ਹੁਣ ਹੁਣ ਕੀ ਹੋ ਗਿਆ? ਹੁਣ ਲੋਕਾਂ ਦੀ ਸਪੋਰਟ ਦੀ ਤੈਨੂੰ ਲੋੜ ਹੈ ਨਹੀਂ? ਜੇ ਲੋਕ ਤੈਨੂੰ ਸਬਸਕ੍ਰਾਈਬ ਕਰਨ ਜਾਣਦੇ ਆ ਨਾ, ਤਾਂ ਲੋਕ ਤੈਨੂੰ ਅਨਸਬਸਕ੍ਰਾਈਬ ਵੀ ਕਰ ਸਕਦੇ ਆ। ਆਈ ਵੱਡੀ ਹੀਰੋਇਨ।
ਕੁਛ ਨਹੀਂ ਕਰ ਸਕਦੇ, ਕੁਛ ਲੋਕਾਂ ਦਾ ਕੁਛ ਨਹੀਂ ਹੋ ਸਕਦਾ, ਕੁਛ ਜੋ ਮਰਜ਼ੀ ਕਹਿੰਦੇ ਨੇ, ਕੰਧ 'ਚ ਮੱਥਾ ਮਾਰ ਲਓ। ਚਲੋ ਬਾਕੀ ਜਿਨ੍ਹਾਂ ਨੂੰ ਮੈਨੂੰ ਨਹੀਂ ਪਸੰਦ, ਉਹ ਮੈਨੂੰ ਨਾ ਦੇਖੋ, ਸਕਰੋਲ ਕਰ ਦਿਓ, ਵੀਡੀਓ ਨਾ ਦੇਖੋ। ਪਰ ਮੈਂ ਇੰਨਾ ਕੁ ਮੈਨੂੰ ਆਪਣੇ ਆਪ ਤੇ ਮਾਣ, ਆਪਾਂ ਕੋਈ ਅਸ਼ਲੀਲ ਵੀਡੀਓ ਨਹੀਂ ਬਣਾਉਂਦੇ, ਕੋਈ ਗਾਲੀ ਗਲੋਚ ਨਹੀਂ ਕਰਦੇ।
ਅੱਛਾ, ਇਹ ਕੁਝ ਕੁ ਲੋਕਾਂ ਦਾ ਨਾ ਕੁਛ ਨਹੀਂ ਹੋ ਸਕਦਾ, ਮਤਲਬ ਕੰਧ 'ਚ ਮੱਥਾ ਮਾਰਨ ਵਾਲੀ ਗੱਲ ਆ। ਤੇ ਤੇਰਾ ਪਤਾ ਕੀ ਸਿਸਟਮ ਆ ਵੀ ਮੱਝ ਮੂਹਰੇ ਬੀਨ ਵਜਾਉਣ ਦਾ ਕੋਈ ਫਾਇਦਾ ਨਹੀਂ, ਠੀਕ ਆ। ਤੇਰੇ ਮੂਹਰੇ ਜਿੰਨੀ ਮਰਜ਼ੀ ਬੀਨ ਵਜਾਈ ਅੱਗੇ, ਉਹੀ ਗੱਲ ਆ ਜਿਵੇਂ ਮੱਝ ਮੂਹਰੇ ਬੀਨ ਵਜਾਈ ਜਾਓ, ਠੀਕ ਹੈ। ਤੇ ਤੂੰ ਦੂਜਿਆਂ ਨੂੰ ਮਾੜਾ ਚੰਗਾ ਬੋਲਦੀ ਆ। ਇਹ ਆਪਣਾ ਕੰਟੈਂਟ ਯੂਜ਼ ਕਰੋ, ਸਾਡਾ ਆਪਣਾ ਕੰਟੈਂਟ ਹੀ ਹੁੰਦਾ, ਅਸੀਂ ਤੇਰਾ ਕੰਟੈਂਟ ਨਹੀਂ ਚੋਰੀ ਕਰਦੇ, ਠੀਕ ਹੈ। ਅਸੀਂ ਸਿਰਫ ਤੇਰੀ ਔਕਾਤ ਦੱਸਦੇ ਹੁੰਦੇ ਹਾਂ ਤੈਨੂੰ ਵੀ ਤੂੰ ਕਿੱਥੇ ਕੀ ਕਰਦੀ ਆ ਤੇ ਕੀ ਨਹੀਂ। ਅੱਛਾ, ਇਹ ਕਹਿੰਦੀ ਆ ਵੀ ਮੈਨੂੰ ਇੰਨਾ ਪਤਾ ਵੀ ਮੈਂ ਕੋਈ ਅਸ਼ਲੀਲ ਵੀਡੀਓ ਨਹੀਂ ਪਾਉਂਦੀ। ਹੋਰ ਕੀ ਆ? ਹੁਣ ਤੂੰ ਸੂਟਾਂ ਤੋਂ ਪਹਿਲਾਂ ਕਮਲੀ ਜਿਹੀ ਬਣ ਕੇ ਰਹਿੰਦੀ ਹੁੰਦੀ ਸੀ, ਹੁਣ ਤੂੰ ਆਪਣੇ ਆਪ ਨੂੰ ਐਂ ਬਣਦੀ ਆ ਜਿਵੇਂ ਤੂੰ ਵੱਡੀ ਰਾਣੀ ਮੁਖਰਜੀ ਹੋਵੇਂ, ਹੈਂ। ਤੇ ਫੇਰ ਤੂੰ ਸੂਟਾਂ ਤੋਂ ਹੁਣ ਜੀਨਾਂ 'ਤੇ ਆ ਗਈ। ਦਿਖਾਵਾਂ ਤੇਰੀ ਫੋਟੋ? ਥੰਬਨੇਲ 'ਚ ਲਾਉਂਗੀ, ਕੋਈ ਗੱਲ ਨਹੀਂ, ਦੇਖ ਲਈ।
ਹੁਣ ਤੂੰ ਸੂਟ ਪਾਉਂਦੀ ਸੀ ਪਹਿਲਾਂ, ਸੂਟਾਂ ਤੋਂ ਤੂੰ ਜੀਨਾਂ 'ਤੇ ਆ ਗਈ ਅਤੇ ਉਹ ਦਿਨ ਦੂਰ ਨਹੀਂ ਮੋਟੀਏ ਜਦੋਂ ਤੂੰ ਜੀਨਾਂ ਤੋਂ ਨਾ ਸ਼ੋਰਟਸ 'ਤੇ ਆ ਜਾਏਂਗੀ। ਮੈਥੋਂ ਲਿਖ ਕੇ ਲੈ ਲੈ ਇਹ ਚੀਜ਼। ਆਈ ਵੱਡੀ, ਇਹ ਮੈਂ ਕੋਈ ਅਸ਼ਲੀਲ ਵੀਡੀਓ ਨਹੀਂ ਪਾਉਂਦੀ। ਸਵਾਦ ਤਾਂ ਫੇਰ ਸੀ, ਜਿਹੋ ਜਿਹੀ ਸੀਗੀ ਸਿੰਪਲ ਉਹੋ ਜਿਹੀ ਰਹਿੰਦੀ। ਜਿੱਦਾਂ ਦਾ ਲੋਕਾਂ ਨੇ ਤੈਨੂੰ ਪਸੰਦ ਕੀਤਾ ਸੀ, ਜਿੱਦਾਂ 'ਚ ਲੋਕਾਂ ਨੇ ਤੈਨੂੰ ਪਿਆਰ ਦੇਣਾ ਸ਼ੁਰੂ ਕੀਤਾ ਸੀ ਵੀ ਚੱਲ ਕੋਈ ਗੱਲ ਨਹੀਂ, ਗਰੀਬਣੀ ਹੈਗੀ ਆ ਵਿਚਾਰੀ ਦੇ ਨਾ ਭਰਾ ਗੇ ਅਤੇ ਨਾ ਇਹ ਚੰਗੇ ਘਰ ਬਾਰ ਤੋਂ ਆ, ਘਰ ਵਾਲਾ ਇਹਦਾ ਵਿਚਾਰਾ ਸ਼ਰਾਬੀ ਕਬਾਬੀ ਆ, ਵੀ ਚੱਲ ਕੋਈ ਗੱਲ ਨਹੀਂ। ਆਈ ਵੱਡੀ ਤੂੰ, ਹਜੇ ਤੂੰ ਆਪਣੇ ਆਪ ਨੂੰ ਬਾਹਲੀ ਚੰਗੀ ਦੱਸਦੀ ਆ। ਘਰ ਵਾਲੇ ਨੂੰ ਤੂੰ ਚੌਵੀ ਘੰਟੇ ਉਹ ਤੋਂ ਵਿਚਾਰੇ ਤੋਂ ਭਾਂਡੇ ਮਜਾਈ ਜਾਂਦੀ ਆ। ਲੋਕਾਂ ਨਾਲ ਤੂੰ ਮੱਥੇ ਲਾਉਣ ਆ ਗਈ ਹੈਂ।
ਮਤਲਬ ਮੇਰੇ ਬਾਰੇ ਟਿੱਪਣੀਆਂ ਕਰਦੇ ਵੀ ਇਹ ਮੰਗਤੀ ਆ, ਡਿਜੀਟਲ ਮੰਗਤੀ, ਮੱਝ ਖਾਣ ਸੁਰੀ ਦਾ ਢਿੱਡ ਦੇਖੋ, ਇਹ ਮੂੰਹ ਵੇਖੋ, ਹਨਾ। ਤੇ ਉਹ ਮੰਗਤੀ ਦੇ ਸਿਰੋਂ ਹੀ ਉਹ ਵਿਊਜ਼ ਖਾ ਰਹੇ ਆ। ਕਲੈਪਿੰਗ ਕਰਨੀ ਬਣਦੀ ਵੀਰੇ ਤੁਹਾਡੇ ਲਈ। ਵੀਰੇ ਤਾਂ ਸੌਰੀ, ਵੀਰੇ ਨਿਕਲ ਗਿਆ ਉਹ, ਸੌਰੀ ਵੀਰੇ ਨਿਕਲ ਗਿਆ ਮੂੰਹ ਚੋਂ। ਹੂੰ ਤੇ ਵੀਰੇ ਨਿਕਲ ਗਿਆ ਮੇਰੇ ਮੂੰਹ ਚੋਂ।
ਆਹ ਦੇਖ ਲਓ ਬੋਲਦੀ ਕਿਵੇਂ ਆ। ਇਹ ਮੱਝ ਦੇ ਸਿਰੋਂ ਹੀ ਤੁਸੀਂ ਖਾ ਰਹੇ ਹੋ, ਤੁਸੀਂ ਮੰਗਤੀ ਦੇ ਸਿਰੋਂ ਹੀ ਖਾ ਰਹੇ ਹੋ ਵੀ ਜਿਵੇਂ ਤੂੰ ਤਾਂ ਸਾਡੇ ਘਰੇ ਰਾਸ਼ਨ ਸਿੱਟ ਕੇ ਜਾਂਦੀ ਆ, ਤੇਰੇ ਸਿਰੋਂ ਕਿਉਂ ਖਾ ਰਹੇ ਆ ਬਈ? ਅਗਲੇ ਦੀ ਆਪਦੀ ਮਿਹਨਤ ਆ, ਠੀਕ ਹੈ। ਤੇਰਾ ਕੰਟੈਂਟ ਨਹੀਂ ਕੋਈ ਚੱਕਦਾ, ਅਗਲੇ ਆਪਦੀ ਮਿਹਨਤ ਕਰਦੇ ਆ। ਰੋਸਟ ਕਰਨਾ ਵੀ ਕੋਈ ਹਰੇਕ ਦੇ ਵੱਸ ਦੀ ਗੱਲ ਨਹੀਂ। ਤੂੰ ਕਰਕੇ ਦਿਖਾ ਦੇ ਕਿਸੇ ਨੂੰ ਰੋਸਟ, ਤੂੰ ਇੱਕ ਨਵਾਂ ਚੈਨਲ ਖੋਲ੍ਹ ਲੈ ਚੱਲ, ਤੇਰੇ 'ਚ ਹੈਗੀ ਆ ਨਾ ਹਿੰਮਤ, ਤੈਨੂੰ ਲੱਗਦਾ ਵੀ ਇਹ ਕਿਸੇ ਦਾ ਕੰਟੈਂਟ ਆ, ਲੈ ਤੂੰ ਸਾਡੀਆਂ ਵੀਡੀਓਜ਼ ਦੇ ਉੱਪਰ ਰੋਸਟ ਕਰਿਆ ਕਰ, ਤੈਨੂੰ ਲੱਗ ਜੂ ਪਤਾ ਵੀ ਕਿੱਦਾਂ ਰੋਸਟ ਕਰਦੇ ਆ। ਰੋਸਟ ਕਰਨਾ ਕੋਈ ਸੌਖਾ ਗਾ? ਤੂੰ ਤਾਂ ਚੱਕਦੀ ਆ ਕੈਮਰਾ, ਹੱਗਣ ਗਈਆਂ ਤਾਂ ਬਣਾ ਲੈਂਦੀ ਹਾਂ, ਮੂਤਣ ਗਈਆਂ ਤਾਂ ਬਣਾ ਲੈਂਦੀ ਹਾਂ, ਘਰ ਵਾਲਾ ਭਾਂਡੇ ਧੋਂਦਾ ਤਾਂ ਵੀਡੀਓ ਬਣਾ ਲੈਂਦੀ ਹਾਂ, ਤੂੰ ਤਾਂ ਚੱਕ ਕੇ ਐਂ ਵਲੌਗ ਬਣਾ ਦਿੰਦੀ ਆ। ਦੱਸ ਮੈਨੂੰ, ਨਾਲੇ ਤੈਨੂੰ ਕੌਣ ਜਾਣਦਾ ਸੀਗਾ? ਤੇਰੀ ਇੱਕ ਵੀਡੀਓ ਪਤਾ ਨਹੀਂ ਕਿਵੇਂ ਰੱਬ ਆਸਰੇ ਤੇਰੀ ਵਾਇਰਲ ਹੋ ਗਈ ਤੇ ਤੈਨੂੰ ਚੱਲ ਚਾਰ ਜਾਣੇ ਜਾਣਨ ਲੱਗ ਗਏ। ਅਜੇ ਰੋਸਟਰਸ ਤੈਨੂੰ ਰੋਸਟ ਕਰ ਰਹੇ ਨੇ ਨਾ, ਤਾਂ ਹੀ ਤੈਨੂੰ ਚਾਰ ਪੈਸੇ ਬਣਦੇ ਨੇ, ਨਹੀਂ ਤੇਰੀ ਐਡੀ ਔਕਾਤ ਨਹੀਂ ਸੀਗੀ। ਹਕਾਰ ਤਾਂ ਨਾ ਤੇਰਾ ਮਿੰਟਾਂ 'ਚ ਢਿੱਲਾ ਹੋ ਜਾਣਾ। ਆ ਪ੍ਰੀਤ ਆਕਾਸ਼ ਵਰਗਿਆਂ ਦਾ ਵੇਖ ਲੈ ਕੀ ਬਣਿਆ ਸੀਗਾ, ਜਦੋਂ ਹਕਾਰ ਦੇ ਵਿੱਚ ਰਿਪਲਾਈ ਦਿੰਦੇ ਸੀ, ਹੁਣ ਬਹਿ ਗਏ ਨਾ ਠੰਡੇ ਸਿਲੇ ਹੋ ਕੇ। ਤੇ ਤੇਰੇ ਨਾਲ ਵੀ ਇਹੀ ਹੋਣੀ ਆ, ਬਹੁਤ ਜਲਦ ਹੋਊਗੀ ਇਹ, ਕਿਉਂਕਿ ਤੂੰ ਆ ਗਈ ਹਕਾਰ ਦੇ ਵਿੱਚ ਤੇ ਹਕਾਰ ਬੰਦੇ ਨੂੰ ਮਿੰਟ 'ਚ ਨਾ ਅਰਸ਼ਾਂ ਤੋਂ ਫਰਸ਼ਾਂ ਤੇ ਲੈ ਆਉਂਦਾ। ਇਹ ਲੋਕਾਂ ਦੇ ਸਿਰੋਂ ਹੀ ਤੂੰ ਇੱਥੋਂ ਤੱਕ ਪਹੁੰਚੀ ਆ। ਬਾਕੀ ਜੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਇਹੋ ਜਿਹੇ ਵਲੋਗਰਾਂ ਨੂੰ ਨਾ ਤੁਸੀਂ ਨਾ ਸਿਰੇ ਚੜ੍ਹਨ ਦਿਆ ਕਰੋ, ਨਾ ਚੜ੍ਹਨ ਦਿਆ ਕਰੋ, ਮੈਂ ਤਾਂ ਤੁਹਾਨੂੰ ਇਹੀ ਕਹੂੰਗੀ, ਠੀਕ ਹੈ। ਇਹ ਬੇੜਾ ਗਰਕ ਕਰ ਰਹੇ ਨੇ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ।